ਹਾਂਜੀ ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਸਾਰੇ ਵਧੀਆ ਹੋਵੋਗੇ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਗੁਰੂ ਮਹਾਰਾਜ ਆਪ ਸਭ ਜੀ ਦੇ ਗ੍ਰਹਿ ਵਿਖੇ ਸੁੱਖ ਸ਼ਾਂਤੀ ਬਖਸ਼ਣ। ਸੋ ਇੱਕ ਵਾਰ ਫਿਰ ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਦਾ article explorer ਦੇ ਉੱਤੇ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਅਸੀਂ ਇਸ ਚੈਨਲ ਦੇ ਉੱਤੇ ਫੇਸਬੁੱਕ ਜਾਂ ਸੋਸ਼ਲ ਮੀਡੀਆ ਦੇ ਉੱਤੇ ਜੋ ਪੋਸਟਾਂ ਆਉਂਦੀਆਂ, ਅੱਛੀਆਂ ਪੋਸਟਾਂ ਜੋ ਆਉਂਦੀਆਂ, ਉਹਨਾਂ ਪੋਸਟਾਂ ਨੂੰ ਅਸੀਂ ਐਕਸਪਲੋਰ ਕਰਦੇ ਹਾਂ, ਉਹਨਾਂ ਨੂੰ ਪੜ੍ਹਦੇ ਹਾਂ। ਸੋ ਅੱਜ ਦੀ ਪੋਸਟ ਜੋ ਹੈ ਉਹ ਹੈ ਅੱਜ ਦੇ ਹੀ ਦਿਨ ਦੇ ਉੱਤੇ। ਅੱਜ ਦਾ ਜੋ ਦਿਨ ਹੈ ਤਿੰਨ ਮਈ ਵੀਹ ਸੌ ਪੱਚੀ, ਤੇ ਸਿੱਖ ਇਤਿਹਾਸ ਦੇ ਵਿੱਚ ਅੱਜ ਦਾ ਦਿਨ ਕੀ ਮਹੱਤਵ ਰੱਖਦਾ ਹੈ, ਉਸ ਨੂੰ ਦਰਸਾਉਂਦੀ ਹੋਈ, ਉਸ ਨੂੰ ਉਸ ਦੇ ਸੰਬੰਧ ਦੇ ਵਿੱਚ ਅੱਜ ਦੀ ਇਹ ਪੋਸਟ ਹੈ ਜੋ ਅਸੀਂ ਪੜ੍ਹਨ ਜਾ ਰਹੇ ਹਾਂ। ਜੋ ਅੱਜ ਦਾ ਇਤਿਹਾਸਿਕ ਦਿਨ ਹੈ, ਸੁਲਤਾਨ ਉਲ ਕੌਮ Sardar Jassa Singh Ahluwalia ਜੀ ਦਾ ਜੋ ਜਨਮ ਦਿਨ ਹੈ ਅੱਜ, ਸੋ ਉਸ ਦੇ ਸੰਦਰਭ ਦੇ ਵਿੱਚ ਅੱਜ ਦੀ ਇਹ ਪੋਸਟ। ਕਥਾਵਾਚਕ ਭਾਈ ਸਾਹਿਬ ਭਾਈ ਦਿਲਬਾਗ ਸਿੰਘ ਜੀ, ਉਹਨਾਂ ਦੇ ਜੋ ਫੇਸਬੁੱਕ ਪੇਜ ਤੋਂ ਅਸੀਂ ਇਹ ਪੋਸਟ ਪੜ੍ਹ ਰਹੇ ਹਾਂ ਤੇ ਪੋਸਟ ਲਿਖੀ ਗਈ ਹੈ ਭਾਈ ਬਲਦੀਪ ਸਿੰਘ ਜੀ ਰਾਮੂਵਾਲੀਆ ਵੱਲੋਂ। ਸੋ ਮਈ ਅੱਜ ਦਾ ਇਤਿਹਾਸਕ ਦਿਨ, ਸੁਲਤਾਨ ਉਲ ਕੌਮ ਜੱਸਾ ਸਿੰਘ ਅਹਲੂਵਾਲੀਆ। ਆਲੋ ਪਿੰਡ ਦੇ ਸਰਦਾਰ ਦੇਵਾ ਸਿੰਘ ਦੇ ਵੱਡੇ ਪੁੱਤ ਸਰਦਾਰ ਬਦਰ ਸਿੰਘ ਦੇ ਘਰ ਤਿੰਨ ਮਈ ਸਤਾਰਾਂ ਸੌ ਅਠਾਰਾਂ ਨੂੰ ਇੱਕ ਨਿਆਣੇ ਦਾ ਜਨਮ ਹੋਇਆ, ਜਿਸ ਦਾ ਨਾਮ ਜੱਸਾ ਸਿੰਘ ਰੱਖਿਆ ਗਿਆ। ਜਨਮ ਤੋਂ ਥੋੜ੍ਹੇ ਚਿਰ ਪਿੱਛੋਂ ਹੀ ਪਿਓ ਚੜ੍ਹਾਈ ਕਰ ਗਿਆ। ਮਾਮਾ ਬਾਗ ਸਿੰਘ ਭੈਣ ਭਣੇਵੇਂ ਨੂੰ ਆਪਣੇ ਕੋਲ ਲੈ ਆਇਆ। ਮਾਂ ਪੁੱਤ ਦਿੱਲੀ ਮਾਤਾ ਸੁੰਦਰੀ ਜੀ ਦੀ ਸੇਵਾ ਵਿੱਚ ਆ ਹਾਜ਼ਰ ਹੋਏ। ਮਾਤਾ ਸੁੰਦਰੀ ਜੀ ਨੇ ਇਸ ਨਿਆਣੇ ਨੂੰ ਆਪਣੀ ਗੋਦ ਵਿੱਚ ਲੈ ਕੇ ਪਿਆਰ ਦਿੱਤਾ, ਨਾਲ ਹੀ ਮੁੱਢਲੀ ਤਾਲੀਮ ਦਾ ਬੰਦੋਬਸਤ ਵੀ ਕੀਤਾ। ਜੱਸਾ ਸਿੰਘ ਦੀ ਮਾਂ ਦੋ ਤਾਰੇ ਤੇ ਬਹੁਤ ਸੋਹਣਾ ਕੀਰਤਨ ਕਰਦੀ ਸੀ। ਜੱਸਾ ਸਿੰਘ ਵੀ ਮਾਂ ਨਾਲ ਆਸਾ ਦੀ ਵਾਰ ਦਾ ਕੀਰਤਨ ਕਰਿਆ ਕਰਦਾ ਸੀ। ਛੇ ਸੱਤ ਸਾਲ ਦਿੱਲੀ ਰਹਿ ਕੇ ਜੱਸਾ ਸਿੰਘ ਨੇ ਜਿੱਥੇ ਮਾਤਾ ਸੁੰਦਰੀ ਜੀ ਦੀ ਸਰਪ੍ਰਸਤੀ ਵੱਲੋਂ ਧਾਰਮਿਕ, ਸੰਸਾਰਿਕ, ਜੁਝਾਰੂ ਜੰਗੀ ਗਿਆਨ ਹਾਸਲ ਕੀਤਾ, ਉੱਥੇ ਰਾਗਬੱਧ ਕੀਰਤਨ ਵਿੱਚ ਵੀ ਚੰਗੀ ਮੁਹਾਰਤ ਹਾਸਲ ਕੀਤੀ। ਜੱਸਾ ਸਿੰਘ ਜੀ ਦਾ ਮਾਮਾ ਜਦ ਇਹਨਾਂ ਨੂੰ ਵਾਪਸ ਲੈ ਕੇ ਆਉਣ ਲਈ ਦਿੱਲੀ ਗਿਆ ਤਾਂ ਮਾਤਾ ਸੁੰਦਰੀ ਜੀ ਨੇ ਜੱਸਾ ਸਿੰਘ ਨੂੰ ਇੱਕ ਤਲਵਾਰ, ਇੱਕ ਢਾਲ, ਕਮਾਨ, ਤੀਰਾਂ ਦੇ ਭੱਤੇ ਸਮੇਤ ਇੱਕ ਚਾਂਦੀ ਦੀ ਚੋਬ ਦੇ ਕੇ ਵਿਦਾ ਕਰਦਿਆਂ ਕਿਹਾ ਸੀ ਕਿ ਇੱਕ ਦਿਨ ਮੇਰੇ ਇਸ ਪੁੱਤ ਦੇ ਅੱਗੇ ਚੌਬਦਾਰ ਚੱਲਿਆ ਕਰਨਗੇ। ਸਰਦਾਰ ਬਾਗ ਸਿੰਘ ਹੋਣੀਂ ਜਦੋਂ ਆਪਣੀ ਭੈਣ ਭਣੇਵੇਂ ਨਾਲ ਕਰਤਾਰਪੁਰ, ਜੋ ਕਿ ਗੁਰੂ ਅਰਜਨ ਸਾਹਿਬ ਜੀ ਦਾ ਵਸਾਇਆ ਹੋਇਆ ਨਗਰ ਹੈ, ਪੁੱਜੇ ਤਾਂ ਇੱਥੇ ਨਵਾਬ ਕਪੂਰ ਸਿੰਘ ਦਾ ਜਥਾ ਪੜਾਅ ਕਰਕੇ ਬੈਠਾ ਸੀ।
ਨਵਾਬ ਕਪੂਰ ਸਿੰਘ ਹੋਣਾਂ ਨੇ ਜਦ ਮਾਂ ਪੁੱਤ ਦਾ ਕੀਰਤਨ ਸੁਣਿਆ ਤਾਂ ਉਹ ਆਨੰਦ ਮਿਲਿਆ ਜੋ ਕਥਨ ਤੋਂ ਪਰੇ ਸੀ। ਇੱਕ ਮਹੀਨਾ ਪੂਰਾ ਸਵੇਰੇ ਸ਼ਾਮ ਮਾਂ ਪੁੱਤ ਨੇ ਜਥੇ ਵਿੱਚ ਕੀਰਤਨ ਦੀ ਸੇਵਾ ਕੀਤੀ। ਨਵਾਬ ਕਪੂਰ ਸਿੰਘ ਜੱਸਾ ਸਿੰਘ ਦਾ ਆਪਣੇ ਪੁੱਤ ਵਾਂਗ ਖਿਆਲ ਰੱਖਦਾ ਸੀ। ਮਹੀਨੇ ਪਿੱਛੋਂ ਮਾਤਾ ਜੀ ਆਪਣੇ ਪਿੰਡ ਆਲੋਵਾਲ ਆ ਗਏ ਤੇ ਜੱਸਾ ਸਿੰਘ ਦਲ ਦਾ ਹਿੱਸਾ ਬਣ ਗਿਆ। ਜੱਸਾ ਸਿੰਘ ਦਿੱਲੀ ਰਿਹਾ ਹੋਣ ਕਰਕੇ ਹਿੰਦੀ ਕੀ ਲਫ਼ਜ਼ ਹਮਕੋ ਤੁਮਕੋ ਦਾ ਕਾਫੀ ਇਸਤੇਮਾਲ ਕਰਦਾ ਸੀ। ਦੂਜੇ ਸਿੰਘ ਇਸ ਨੂੰ ਕਈ ਵਾਰ ਹਮਕੋ ਤੁਮਕੋ ਕਹਿ ਕੇ ਛੇੜਦੇ ਸਨ। ਇੱਕ ਦਿਨ ਇਹ ਚਿੜਿਆ ਹੋਇਆ ਨਵਾਬ ਕਪੂਰ ਸਿੰਘ ਕੋਲ ਆਣ ਕੇ ਗੱਚ ਭਰ ਕੇ ਕਹਿੰਦਾ, ਬਾਬਾ ਜੀ, ਮੈਨੂੰ ਪਿੰਡ ਭੇਜ ਦਿਓ, ਮੈਂ ਨਹੀਂ ਇੱਥੇ ਰਹਿਣਾ। ਨਵਾਬ ਕਪੂਰ ਸਿੰਘ ਨੇ ਬੁੱਕਲ ਵਿੱਚ ਲੈਂਦੇ ਹੋਏ ਕਿਹਾ, ਪੁੱਤਰਾ, ਹੋਇਆ ਕੀ ਹੈ? ਜੱਸਾ ਸਿੰਘ ਕਹਿਣ ਲੱਗਾ, ਬਾਬਾ ਜੀ, ਮੈਂ ਇਹਨਾਂ ਸਿੰਘਾਂ ਦੇ ਘੋੜਿਆਂ ਨੂੰ ਘਾਹ ਖੋਤ ਕੇ ਪਾਉਂਦਾ ਹਾਂ, ਖਰਖਰਾ ਵੀ ਕਰਦਾ ਹਾਂ, ਇਹਨਾਂ ਦੀ ਮੁੱਠੀ ਚਾਪੀ ਵੀ ਕਰਦਾ ਹਾਂ, ਲੰਗਰ ਦੀ ਸੇਵਾ ਦੇ ਨਾਲ ਨਾਲ ਕੀਰਤਨ ਵੀ ਕਰਦਾ ਹਾਂ, ਪਰ ਇਹ ਮੈਨੂੰ ਹਮਕੋ ਤੁਮਕੋ ਕਹਿ ਕੇ ਚਿੜਾਉਂਦੇ ਨੇ, ਮੈਂ ਨਹੀਂ ਇੱਥੇ ਰਹਿਣਾ, ਮੈਨੂੰ ਵਾਪਸ ਭੇਜ ਦਿਓ, ਫਿਰ ਇਹਨਾਂ ਨੂੰ ਪਤਾ ਲੱਗੂ। ਨਵਾਬ ਕਪੂਰ ਸਿੰਘ ਦੀਆਂ ਇਹ ਗੱਲਾਂ ਸੁਣ ਕੇ ਮੁਸਕਰਾ ਪਏ ਤੇ ਬੜੇ ਪਿਆਰ ਨਾਲ ਸਮਝਾਉਂਦੇ ਹੋਏ ਕਿਹਾ, ਪੁੱਤਰਾ, ਇਹਨਾਂ ਦੀ ਗੱਲ ਦਾ ਗੁੱਸਾ ਨਾ ਕਰ, ਇਹ ਦਸ਼ਮੇਸ਼ ਦਾ ਦੂਲ੍ਹਾ ਖਾਲਸਾ ਹੈ। ਪੁੱਤ, ਇੱਥੋਂ ਚਲਾ ਜਾਵੇਂਗਾ ਤਾਂ ਇਹਨਾਂ ਦਾ ਕੁਝ ਨਹੀਂ ਘਟਣਾ, ਪਰ ਤੈਨੂੰ ਘਾਟਾ ਪੈ ਜਾਣਾ। ਮੇਰੇ ਵੱਲ ਵੇਖ, ਮੈਂ ਇਹਨਾਂ ਦੇ ਘੋੜਿਆਂ ਦੀ ਲਿੱਦ ਚੁੱਕਦਾ ਸਾਂ, ਪੱਖੇ ਪਾਣੀ ਦੀ ਸੇਵਾ ਕਰਦਾ ਸਾਂ। ਜਿਸ ਦਿਨ ਮੇਰੀ ਸੇਵਾ ਤੇ ਤਰੁੱਠੇ ਤਾਂ ਨਵਾਬੀ ਦੀ ਪੱਗ ਮੇਰੇ ਸਿਰ ਤੇ ਰੱਖ ਦੇ। ਪੁੱਤਰਾ, ਇਹਨਾਂ ਦੀ ਖਿਦਮਤ ਕਰ ਖਿੜੇ ਮੱਥੇ, ਕੋਈ ਪਤਾ ਨਹੀਂ ਜਿਸ ਦਿਨ ਤੇਰੀ ਸੇਵਾ ਤੇ ਖੁਸ਼ ਹੋਣ ਤਾਂ ਤੇਰੀ ਝੋਲੀ 'ਚ ਉਹ ਨਿਆਮਤਾਂ ਪਾ ਦੇਣੀਆਂ ਜੋ ਤੂੰ ਸੋਚ ਵੀ ਨਹੀਂ ਸਕਦਾ। ਸੱਚ ਹੈ, ਖਾਲਸਾ ਜੀ ਨੇ ਕੌਮ ਪ੍ਰਤੀ ਜੱਸਾ ਸਿੰਘ ਦੀਆਂ ਸੇਵਾਵਾਂ ਤੋਂ ਖੁਸ਼ ਹੋ ਕੇ ਲਾਹੌਰ ਦੀ ਫਤਿਹ ਮਗਰੋਂ ਆਪਣੇ ਮਗਰੋਂ ਆਪ ਨੂੰ ਸੁਲਤਾਨ ਉਲ ਕੌਮ ਦਾ ਖਿਤਾਬ ਬਖਸ਼ਿਸ਼ ਕੀਤਾ, ਜੋ ਅੱਜ ਤੱਕ ਹੋਰ ਕਿਸੇ ਨੂੰ ਹਾਸਲ ਨਹੀਂ ਹੋ ਸਕਿਆ। ਆਪ ਦੇ ਸਰੀਰ ਦਾ ਕੋਈ ਹਿੱਸਾ ਐਸਾ ਨਹੀਂ ਸੀ ਜਿਸ ਤੇ ਫੱਟ ਦਾ ਨਿਸ਼ਾਨ ਨਾ ਹੋਵੇ। ਹਿੰਦ ਦੀਆਂ ਇਸਤਰੀਆਂ ਅਬਦਾਲੀ ਦੀ ਕੈਦ ਵਿੱਚੋਂ ਛੁਡਾਉਣ ਕਰਕੇ ਬੰਦੀ ਛੋੜ ਕਹਿ ਸੰਬੋਧਨ ਕਰਦੀਆਂ ਸਨ। ਵੱਡੇ ਵੱਡੇ ਮਿਸਲਦਾਰ ਜੱਸਾ ਸਿੰਘ ਆਹਲੂਵਾਲੀਆ ਕੋਲੋਂ ਪਾਹੁਲ ਲੈਣਾ ਆਪਣਾ ਸੁਭਾਗ ਸਮਝਦੇ ਸਨ। ਅੱਜ ਦਲ ਖਾਲਸਾ ਮਿਸਲ ਆਹਲੂਵਾਲੀਆ ਰਿਆਸਤ ਕਪੂਰਥਲਾ ਦੇ ਮੋਢੀ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਦਾ ਜਨਮ ਦਿਨ ਹੈ। ਆਪ ਸਭ ਨੂੰ ਮੁਬਾਰਕਾਂ ਹੋਵਣ। ਬਲਦੀਪ ਸਿੰਘ ਰਾਮੂਵਾਲੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ।
ਸੋ ਦੋਸਤੋ, ਇਹ ਸੀ ਅੱਜ ਦਾ ਜੋ ਇਤਿਹਾਸ ਦੇ ਵਿੱਚ, ਸਿੱਖ ਇਤਿਹਾਸ ਦੇ ਵਿੱਚ ਅੱਜ ਦੇ ਦਿਨ ਦਾ ਮਹੱਤਵ, ਸਰਦਾਰ ਜੱਸਾ ਸਿੰਘ ਆਹਲੂਵਾਲੀਆ ਦਾ ਜੋ ਜਨਮ ਦਿਨ। ਸੋ ਆਪ ਸਭ ਸੰਗਤਾਂ ਨੂੰ, ਸਰਬੱਤ ਗੁਰਮੁਖ ਪਿਆਰਿਆਂ ਨੂੰ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਦੇ ਜਨਮ ਦਿਨ ਦੀਆਂ ਲੱਖ ਲੱਖ ਮੁਬਾਰਕਾਂ। ਸੋ ਦੋਸਤੋ, ਅੱਜ ਲਈ ਇੰਨਾ ਹੀ, ਹੋਈਆਂ ਗਲਤੀਆਂ ਦੀ ਖਿਮਾ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।